ਜ਼ਿਲ੍ਹਾ ਪੁਲਿਸ ਵੱਲੋਂ ਨੂਰਪੁਰ ਬੇਦੀ ਵਿਖੇ ਔਰਤ ਨੂੰ ਸ਼ਕਤੀਆਂ ਰਾਹੀਂ ਗਹਿਣੇ ਦੁਗਨੇ ਕਰਨ ਦੇ ਚੁੱਕੇ ਚਾਹਸੇ ਵਿੱਚ ਫਸਾ ਕੇ ਲੁੱਟਣ ਵਾਲੇ ਨਕਲੀ ਸਾਧ ਰੂਪੀ ਵਿਅਕਤੀ ਗ੍ਰਿਫਤਾਰ। ਸੀਨੀਅਰ ਕਪਤਾਨ ਪੁਲਿਸ ਰੁਪਨਗਰ ਸ੍ਰੀ ਗੁਲਨੀਤ ਸਿੰਘ ਖੁਰਾਨਾ ਆਈ ਪੀ ਐਸ ਨੇ ਪੋਲੇ ਪਾਲੇ ਲੋਕਾਂ ਨੂੰ ਠੱਗਣ ਵਾਲੇ ਗਿਰੋਦਾ ਪਰਦਾਫਾਸ਼ ਕਰਦਿਆਂ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਕਿ ਨੂਰਪੁਰ ਬੇਦੀ ਵਿਖੇ ਔਰਤ ਨੂੰ ਸ਼ਕਤੀਆਂ ਰਾਹੀਂ ਗਹਿਣੇ ਦੁਗਨੇ ਕਰਨ ਦੇ ਚੁੱਕੇ ਚਾਹਸੇ ਵਿੱਚ ਫਸਾ ਕੇ ਲੁੱਟਣ ਵਾਲੇ ਨਕਲੀ ਸਾਧ ਰੂਪੀ ਵਿਅਕਤੀ ਗ੍ਰਿਫਤਾਰ ਕੀਤਾ। ਇਸ ਸਬੰਧ ਉਹਨਾਂ ਦੱਸਿਆ ਕਿ ਮਿਤੀ 3 ਜੁਲਾਈ 2024 ਨੂੰ ਬਲਵੀਰ ਸਿੰਘ ਅਤੇ ਉਸਦੀ ਕਰਵਾਲੀ ਬਿਮਲਾ ਦੇਵੀ ਵਾਸੀ ਪਿੰਡ ਸਮੀਰੋਵਾਲ थाना ਨੂਰਪੁਰ 베ਦੀ ਆਪਣੇ ਘਰ ਤੋਂ ਆਪਣੀ ਸਕੂਟਰੀ ਉੱਤੇ ਸਵਾਰ ਹੋ ਕੇ ਘਰੇਲੂ ਸਮਾਨ ਲੈਣ ਲਈ ਨੂਰਪੁਰ 베ਦੀ ਗਏ ਸੀ ਜਿੱਥੇ ਉਹਨਾਂ ਨੂੰ ਇੱਕ ਸਾਧੂ ਨੁਮਾ ਵਿਅਕਤੀ ਨੇ ਸ਼ਿਵ ਮੰਦਰ ਬਾਰੇ ਪੁੱਛਿਆ ਅਤੇ ਚਲਾ ਗਿਆ ਫਿਰ ਬਾਜ਼ਾਰ ਵਿੱਚ ਉਹਨਾਂ ਨੂੰ ਇੱਕ ਮਰਦ ਅਤੇ ਇੱਕ ਔਰਤ ਮੋਟਰਸਾਈਕਲ ਤੇ ਮਿਲੇ ਜਿਨ੍ਹਾਂ ਨੇ ਉਸ ਸਾਧੂ ਉਮਰ ਵਿਅਕਤੀ ਨੂੰ ਬਹੁਤ ਸ਼ਕਤੀ ਵਾਲਾ ਬਾਬਾ ਦੱਸਿਆ ਅਤੇ ਕਿਹਾ ਕਿ ਇਹ ਘਰ ਵਿੱਚ ਬਰਕਤਾਂ ਪਾ ਦਿੰਦਾ ਹੈ। ਇੰਨੇ ਸਮੇਂ ਵਿੱਚ ਹੀ ਉਹ ਸਾਧੂ ਵੀ ਉੱਥੇ ਆ ਗਿਆ ਤਾਂ ਮੋਟਰਸਾਈਕਲ ਸਵਾਰ ਮਰਦ ਦੇ ਨਾਲ ਵਾਲੀ ਔਰਤ ਨੇ ਆਪਣੇ ਗਹਿਣੇ ਉਤਾਰ ਕੇ ਬਾਬੇ ਨੂੰ ਦੇ ਦਿੱਤੇ ਅਤੇ ਕਿਹਾ ਕਿ ਇਹ ਦੁੱਗਨੇ ਕਰ ਦੇਣਗੇ ਤਾਂ ਬਲਵੀਰ ਸਿੰਘ ਦੀ ਘਰ ਵਾਲੀ ਬਿਮਲਾ ਦੇਵੀ ਨੇ ਵੀ ਆਪਣੀਆਂ ਪਹਿਨੀਆਂ ਹੋਈਆਂ 02 ਸੋਨੇ ਦੀਆਂ ਚੂੜੀਆਂ ਕੰਨਾਂ ਦੀਆਂ ਵਾਲੀਆਂ ਵਜ਼ਨ 0.2 ਤੋਲੇ ਲਾ ਕੇ ਅਖਬਾਰ ਵਿੱਚ ਲਪੇਟ ਕੇ ਬਾਬੇ ਨੂੰ ਫੜਾ ਦਿੱਤੀਆਂ ਤਾਂ ਬਾਬੇ ਨੇ ਇੱਕ ਰੁਮਾਲ ਵਿੱਚ ਕੁਝ ਲਪੇਟਿਆ ਹੋਇਆ ਸਮਾਨ ਬਿਮਲਾ ਦੇਵੀ ਨੂੰ ਦਿੱਤਾ ਅਤੇ ਕਿਹਾ ਕਿ ਇਸ ਨੂੰ ਘਰ ਜਾ ਕੇ ਖੋਲ ਲੈਣਾ ਇਸ ਵਿੱਚੋਂ ਤੁਹਾਨੂੰ ਦੁਗਨੇ ਗਹਿਣੇ ਮਿਲਣਗੇ ਜਦੋਂ ਬਿਮਲਾ ਦੇਵੀ ਨੇ ਘਰ ਜਾ ਕੇ ਰੁਮਾਲ ਖੋਲ ਕੇ ਦੇਖਿਆ ਤਾਂ ਉਸ ਵਿੱਚ ਕੁਝ ਕਾਗਜ਼ ਦੇ ਟੁਕੜੇ ਸਨ ਤਿੰਨ ਤਰੀਕ ਨੂੰ ਸਾਡੇ ਇਲਾਕੇ ਨੂਰਪੁਰ ਖਾਣਾ ਨੂਰਪੁਰ ਬੇਦੀ ਦੇ ਇਲਾਕੇ ਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ ਫੈਮਿਲੀ ਜਿਹੜੀ ਹੈਗੀ ਆ ਇੱਕ ਕਪਲ ਸੀਗਾ ਉਹ ਬਾਜ਼ਾਰ ਕੋਈ ਸਮਾਨ ਲੈਣ ਗਿਆ ਹੋਇਆ ਸੀਗਾ ਔਰ ਉਸ ਤੋਂ ਬਾਅਦ న్యూਸ ਵੀ ਸਾਨੂੰ ਸੁਣਾਣੇ ਮਿਲਿਆ ਕਿ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਮੋਹਿਤ ਕਰਕੇ ਹਿਪਨੋਟਾਈਜ਼ ਕਰਕੇ ਜਿਹੜਾ ਹੈਗਾ ਉਹਨਾਂ ਦੇ ਚੂੜੀਆਂ ਤੇ ਕੰਦੀਆਂ ਵਾਲੀਆਂ ਲਵਾ ਲੀਆਂ ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਇਹਦੇ ਵਿੱਚ ਉਹਨਾਂ ਦਾ ਸਟੇਟਮੈਂਟ ਦਰਜ ਕਰਕੇ ਜਦੋਂ ਉਹਨਾਂ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਦੱਸਿਆ ਇਹ ਕੁਝ ਬੰਦੇ ਸੀਗੇ ਜਿਹਦੇ ਚੋਂ ਪਹਿਲਾਂ ਕੁਝ ਬੰਦਿਆਂ ਨੇ ਆ ਕਰਕੇ ਮੰਦਿਰ ਦਾ ਪਤਾ ਪੁੱਛਿਆ ਫਿਰ ਜਦੋਂ ਦੂਜੀ ਦੂਜੇ ਬੰਦੇ ਆਏ ਮੋਟਰਸਾਈਕਲ ਵਾਲੇ ਉਹਨਾਂ ਨੇ ਆ ਕਰਕੇ ਦੱਸਿਆ ਕਿ ਇੱਕ ਬਾਬਾ ਹੈਗਾ ਬੜਾ ਸ਼ਕਤੀਸ਼ਾਲੀ ਹੈਗਾ ਫਿਰ ਤੀਜਾ ਉਹ ਬਾਬਾ ਜਿਹੜਾ ਹੈਗਾ ਉਹ ਟਕਰਿਆ ਤੇ ਉਹ ਪਹਿਲੀ ਵਾਲੀ ਜਿਹੜੀ ਫੈਮਿਲੀ ਸੀਗੀ ਜਿਹੜਾ ਗਰੁੱਪ ਸੀਗਾ ਉਹਨਾਂ ਨੇ ਆਪਣੇ ਸਮਾਨ ਲਾ ਕਰਕੇ ਜਿਹੜਾ ਹੈਗਾ ਉਹ ਬਾਬੇ ਨੂੰ ਫੜਾਤਾ ਇਹ ਕਹਿ ਕਰਕੇ ਕਿ ਮੇਰਾ ਸਮਾਨ ਦੁੱਗਣਾ ਹੋ ਜਾਊਗਾ ਤੋਂ ਉਹਨਾਂ ਨੂੰ ਦੇਖਾ ਦੇਖੀ ਜਿਹੜੀ ਹੈਗੀ ਇਹ ਜਿਹੜੇ ਸਾਡੇ ਕੰਪਲੇਨੈਂਟ ਹੈਗੇ ਇਹਨਾਂ ਨੇ ਵੀ ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕੰਨ ਦੀਆਂ ਮੁੰਦਰੀਆਂ ਸੀਗੀਆਂ ਉਹ ਉਤਾਰ ਕਰਕੇ ਦਿੱਤੀਆਂ ਔਰ ਇਹ ਸੋਚ ਕਰਕੇ ਕਿ ਡਬਲ ਹੋ ਜਾਊਗਾ ਉਹਨਾਂ ਨੇ ਵੀ ਕੋਈ ਮੰਤਰ ਫੂਕ ਕਰਕੇ ਰੁਮਾਲ ਬਨ ਕੇ ਦਿੱਤਾ ਇਹਨੂੰ ਘਰ ਜਾ ਕੇ ਖੋਲਣਾ ਉਸ ਤੋਂ ਪਹਿਲਾਂ ਖੋਲੋਗੇ ਤੇ ਕੁਝ ਨਹੀਂ ਲੱਭਣਾ ਤੇ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲਿਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ ਜਿਹੜਾ ਇਹਦਾ ਚੂੜੀ ਤੇ ਸੋਨੇ ਦੀਆਂ ਬਾਲੀਆਂ ਸੀਗੀਆਂ ਉਹ ਵੀ ਉਹਦੇ ਵਿੱਚ ਨਹੀਂ ਸੀਗੀਆਂ ਇਸ ਤਰੀਕੇ ਦੇ ਨਾਲ ਇਹਨਾਂ ਨੇ ਠੱਗੀ ਹੋਈ ਸੀਗੀ ਉਸ ਸਿਲਸਿਲੇ 'ਚ ਜਿਹੜਾ ਮੁਕੱਦਮਾ ਹੈਗਾ 52 ਨੰਬਰ 318 4 ਔਰ 3 5 ਜਿਹੜਾ ਸਬਸੈਕਸ਼ਨ ਹੈਗਾ ਉਹਦੇ ਵਿੱਚ ਦਰਜ ਕਰਕੇ ਭਾਰਤੀ ਨਿਆਂਇਸ ਸੰਹਿਤਾ ਦੇ ਵਿੱਚ ਉਹ ਆਪਣੀ ਤਫਤੀਸ਼ ਜਿਹੜੀ ਹੈ ਅਮਲ 'ਚ ਲਿਆਂਦੀ ਗਈ। ਥਾਣਾ ਨਰਪੋਤ ਬੇਦੀ ਦੀ ਟੀਮ ਤੇ ਨਾਲ ਜਿਹੜਾ ਹੈਗਾ ਸੀਆਈਏ ਦੀ ਟੀਮ ਕਾਫੀ ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਟੀਮ ਵਰਕ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰਕੇ ਔਰ ਕਾਫੀ ਦੂਰ ਤੱਕ ਗਰੀਆ ਪਾ ਟ੍ਰੇਲ ਬਣਾਈ ਔਰ ਸਾਇੰਟਿਫਿਕ ਮੈਥਡ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਆਪਾਂ ਆਈਡੈਂਟੀਫਾਈ ਕੀਤਾ ਔਰ ਇਹਦੇ ਵਿੱਚੋਂ ਜਿਹੜਾ ਇੱਕ ਬਾਬਾ ਸੀਗਾ ਜਿਹੜਾ ਗੁਲਾਮਾ ਉਹ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਆਜ ਉਹਨੂੰ ਪੇਸ਼ ਕਰਕੇ ਉਹਦਾ 2 ਦਿਨ ਇਸ ਤੋਂ ਇਲਾਵਾ ਜਿਹੜੇ 5 ਬੰਦੇ ਨਾਲ ਹੋਰ ਸਾਥੀ ਸੀਗੇ ਉਹ ਵੀ ਆਪਾਂ ਆਇਡੈਂਟੀਫਾਈ ਕਰ ਲਏ ਹੈਗੇ ਉਹਨਾਂ ਦੀ شناخت ਸ਼ੇਖਰ ਦੋਦੀ ਕੋਮਲ ਰਣਾ ਤੇ ਮਾਲੂ ਜਿਹੜੇ ਹੈਗੇ ਨੇ ਇਹ ਸਾਰੇ ਮੁਰਾਦਪੁਰਾ ਬਸਤੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਵਜੋਂ ਹੋਈ ਹੈ ਔਰ ਹੁਣ ਇਹਨਾਂ ਦੀ ਪਾਲ ਜਿਹੜੀ ਆਪਾਂ ਕਰ ਰਹੇ ਹੈਗੇ ਸਾਡੀ ਰੀਡਿੰਗ ਪਾਰਟੀਆਂ ਔਨ ਹੈਗੀਆਂ ਨੇ ਉਹ ਜਲਦ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਹੁਣ ਰਿਮਾਂਡ ਦੇ ਰਾਹ ਜਿਹੜਾ ਹੈਗਾ ਆਪਾਂ ਉਹ ਰਿਕਵਰ ਕਰਾਵਾਂਗੇ ਤੇ ਉਹ ਹੁਣ ਅੱਜ ਸਾਨੂੰ ਹੁਣੇ ਜਸਪੀਸ਼ ਕਰਕੇ ਆਏ ਨੇ ਕਿ ਸਾਡੇ ਅਸੇ ਤੁਸਾ ਉਹ ਰਿਮਾਂਡ ਉਹਦੇ ਤਾਂ ਮਿਲ ਗਿਆ ਹੈਗਾ ਹੁਣ ਅਗਲੀ ਤਫ਼ਤੀਸ਼ ਵਾਸਤੇ ਇਹਨਾਂ ਨੂੰ ਜਿੱਥੇ ਜਿੱਥੇ ਜਾਈ ਨੇ ਉੱਥੇ ਇਹਨਾਂ ਨੂੰ ਲੱਗੇ ਜਾਵਾਂਗੇ ਨਾਲ ਪਿਛੋਕੜ ਮੈਂ ਦੱਸ ਦਿਆਂ ਕਿ ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰ ਹੈਗੇ ਔਰ ਲੁਧਿਆਣਾ ਦੇ ਚੰਨ ਨੇ ਵਾਰਦਾਤ ਕੀਤੀ ਸੀ ਦੀ ਸਨੇਚਿੰਗ ਦੀ ਉਹ ਵੀ ਮੁਕੱਦਮਾ ਹੈਗਾ ਔਰ ਹੋਰ ਵੀ ਠੱਗਿਆ ਹੁਣ ਕਿ ਜਿਨ੍ਹਾਂ ਨੇ ਪਹਿਲਾਂ ਕੀਤੀ ਹੈਗੀ ਨੇ ਬਟ ਕਿਤੇ ਟ੍ਰੇਸ ਨਹੀਂ ਹੋ ਰਿਆ ਇਹਨਾਂ ਦਾ ਨਾਮ ਕਿਤੇ ਸਾਹਮਣੇ ਨਹੀਂ ਆਇਆ ਇਹ ਤਰਨ ਤਰਨ ਦੇ ਮੁਰਾਦਪੁਰਾ ਬਸਤੀ ਦੇ ਰਹਿਣ ਵਾਲੇ ਹੈਗੇ ਔਰ ਕਾਫੀ ਨੋਟੋਰੀਅਸ ਹੈ ਕਿ ਨਾ ਪਹਿਲਾਂ ਵੀ ਬੁਰਾਤਪੁਰਾ ਬਸਤੀ ਜਿਹੜੀ ਹੈਗੀ ਹੈ ਹਮੇਸ਼ਾ ਆਂਦੀ ਰਹਿੰਦੀ ਹੈ ਨੌਲੇਜ ਜਦੋਂ ਵੀ ਕੋਈ ਵੱਡਾ ਕ੍ਰਾਈਮ ਹੁੰਦਾ ਹੈਗਾ ਚਾਹੇ ਉਹ ਕਾਲੇ ਕੱਛਿਆ ਵਾਲਾ ਹੋਵੇ ਚਾਹੇ ਇਹੋ ਜਿਹਾ ਕੋਈ ਠਗਿਆ ਵਾਲਾ ਕ੍ਰਾਈਮ ਹੋਵੇ ਤੇ ਉਹਦੇ ਵਿੱਚ ਬੁਰਾਤਪੁਰਾ ਬਸਤੀ ਦਾ ਨਾਮ ਆਉਂਦਾ ਰਹਿੰਦਾ ਹੈਗਾ ਤੇ ਕਾਫੀ ਚੰਗਾ ਕੰਮ ਸਾਡੀ ਸੀਆਈਏ ਤੇ ਥਾਣੇ ਦੀ ਟੀਮ ਨੇ ਕੀਤਾ ਹੈਗਾ ਅੱਗੇ ਇਹ ਜਿਹੜੀ ਹੈਗੀ ਆਪਾਂ ਨਿਰティਸ਼ ਕਰ ਰਹੇ ਹਾਂ ਜਿਹਦੇ ਇੱਕ ਬੰਦੇ ਦੇ ਵਿੱਚ ਔਰ ਮੋਸਟਲੀ ਜਿਹੜਾ ਹੈਗਾ ਉਹਦਾ ਕਨੈਕਸ਼ਨ ਜਿਹੜੇ ਇਹ ਨੋਟੋਰੀਅਸ ਬੰਦੇ ਹੈਗੇ ਨਾ ਇਹਨਾਂ ਦੇ ਨਾਲ ਹੁੰਦਾ ਹੈਗਾ ਦੂਜਾ ਕੁਛਨ ਕੀ ਪੁੱਛਿਆ ਸੀਗਾ ਤੁਸੀਂ ਇਹ ਗਰੋ ਕਿੰਨੇ ਕੁ ਬੰਦਿਆਂ ਦਾ ਜੀ ਇਹ 6 ਬੰਦਿਆਂ ਦਾ ਗਰੋ ਸੀਗਾ ਜਿਹੜੇ ਇੱਕ ਬੰਦੇ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਬਾਕੀ 5 ਬੰਦਿਆਂ ਦੀ ਭਾਲ ਜਿਹੜੀ ਚੱਲੀ ਹੈ ਇਹ ਮੋਟਰਸਾਈਕਲ ਤੇ ਸੀਗੇ ਔਰ ਜਿਸ ਤਰ੍ਹਾਂ ਇਹ ਸਾਰੇ ਮਿਲ ਕੇ ਕੰਮ ਕਰਦੇ ਹੈਗੇ ਨੇ ਪਹਿਲਾਂ ਇੱਕ ਬੰਦਾ ਆਊਗਾ ਉਹਨੇ ਕੁਝ ਨਾ ਕੁਝ ਕਹਿ ਕਰਕੇ ਇਹਨਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਬੰਦੇ ਜਿਹੜੇ ਅਗੇ ਨੇ ਬਾਬਾ ਹੈਗਾ ਬੜਾ ਪਾਵਰਫੁਲ ਹੈਗਾ ਇਹਦੇ ਕੋਲ ਬੜੀ ਸ਼ਕਤੀਆਂ ਹੈਗੀਆਂ ਨੇ ਇਹੋ ਜਿਹੀਆਂ ਗੱਲਾਂ ਚ ਲਿਆ ਕਰਕੇ ਫਿਰ ਜਿਹੜਾ ਹੈਗਾ ਦੂਜਿਆਂ ਨੂੰ ਥੱਗੀ ਮਾਰਦੇ ਇਹ ਮੇਨ ਗੁਲਾਮਾਂ ਇਹਨਾਂ ਦੇ ਨਾਲ ਦਾ ਹੈਗਾ ਜਿਹੜਾ ਗੁਲਾਮਾ ਗੁਲਾਮਾ ਜਿਹੜਾ ਬਾਬਾ ਹੈਗਾ ਬਾਕੀ ਸਾਰੇ ਬੰਦੇ ਜਿਹੜੇ ਹੈਗੇ ਨੇ ਤੇ ਇੱਕ ਲੇਡੀ ਵੀ ਹੈਗੀ ਹੈ ਜਿਹੜੇ ਕਿ ਇਹਨਾਂ ਦੇ ਨਾਲ ਸੀਗੀ ਇਹ ਧਾਰਮਿਕ ਭਾਵਨਾ ਅम्मेਦਰ ਜਿਹਨੇ ਲੁਧਿਆਣਾ ਇਹਨਾਂ ਨੇ ਸਨੇਚਿੰਗ ਕੀਤੀ ਸੀਗੀ ਉਹਦਾ ਮੁਕਦਮਾ ਦਰਜ ਹੈਗਾ ਇਸ ਤੋਂ ਇਲਾਵਾ ਹੁਣ ਹੋਰ ਪਚੋਕਰ ਜਿਹੜਾ ਹੈਗਾ ਆਪਾਂ ਹੁਣ ਤਫਤੀਸ਼ ਦੌਰਾਨ ਵਿਚਾਰਾਂਗੇ ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਕਈ ਅਨਟ੍ਰੇਸ ਚਲੀਆਂ ਜਾਂਦੀਆਂ ਨੇ ਕਿਉਂਕਿ ਬੜੇ ਹੀ ਛਾਤਰ ਹੁੰਦੇ ਨੇ ਇਹ ਜਿਹੜੇ ਅਕਿਊਜ਼ਡ ਹੈਗੇ ਇਹ ਹੁਣ ਆਪਾਂ ਦੇਖਾਂਗੇ ਹੋਰ ਵੀ ਕਿਤੇ ਇਹੋ ਜਿਹੀ ਵਾਰਦਾਤ ਹੋਈ ਹੈ ਤਾਂ ਉਹਨਾਂ ਦੇ ਇਹਨਾਂ ਦੀ ਕੀ ਸ਼ਮੂਲੀਅਤ ਹੈ ਕੀ ਉਹ ਵੀ ਆਪਾਂ ਸਾਹਮਣੇ ਲੈ ਕੇ ਆਵਾਂਗੇ ਮੈਨੂੰ ਲੱਗਦਾ ਹੈਗਾ ਕਿ ਹੋਰ ਵੀ ਮੁਕਤਮੇ ਹੋਣਗੇ ਜਿਹੜੇ ਇਹਨਾਂ ਨੇ ਨ ਦੇ ਖਿਲਾਫ ਹੋਏ ਨੇ ਜੋ ਅਨਟ੍ਰੇਜ਼ ਲਗੇ ਨੇ ਆਪਾਂ ਉਹਨਾਂ ਨੂੰ ਵੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਗਰੁੱਪ ਵਿੱਚ 6 ਬੰਦੇ ਸੀਗੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਹਦੇ ਵਿੱਚ ਇੱਕ ਲੇਡੀ ਵੀ ਹੈਗੀ ਹੈ ਇਹ ਇਸ ਤਰੀਕੇ ਦਾ ਗਰੁੱਪ ਬਣਾ ਕਰਕੇ ਚੱਲਦੇ ਨੇ ਲੋਕੀ ਇਹਨਾਂ ਤੇ ਵਿਸ਼ਵਾਸ ਛੇਤੀ ਕਰ ਲੈਂਦੇ ਹੈਗੇ ਔਰ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਫਿਰ ਜਿਹੜਾ ਆਪਣਾ ਸਮਾਨ ਹੈਗਾ ਜਿਸ ਤਰ੍ਹਾਂ ਸੋਨੇ ਤੇ ਚ ਇਹੋ ਜੀ ਜਿਹੜੀ ਵਰਦਾ ਫਿਰ ਅੰਜਾਮ ਦਿੰਦੇ ਹੈ ਦੇਖੋ ਫੈਮਲੀ ਜਦੋਂ ਇੱਕ ਫੈਮਲੀ ਆ ਕਰਕੇ ਸਾਹਮਣੇ ਜਾਂਦੀ ਹੈ ਉਹਨੇ ਆਪਣਾ ਸਮਾਨ ਲਾ ਕਰਕੇ ਦਿੱਤਾ ਬਾਬੇ ਨੂੰ ਕਿ ਮੇਰਾ ਮੇਰਾ ਸਮਾਨ ਡਬਲ ਹੋ ਜਾਊਗਾ ਉਹਦੀ ਦੇਖਾ ਦੇਖੀ ਜਿਹੜੀ ਦੂਜੀ ਲੇਡੀ ਸੀਗੀ ਉਹਨੇ ਵੀ ਆਪਣਾ ਸਮਾਨ ਲਾ ਕਰਕੇ ਦਿੱਤਾ ਤੇ ਇੱਕ ਮਤਲਬ ਮੈਂ ਕਹੂੰਗਾ ਕਿ ਠੱਗੀ ਮਾਰਨ ਦਾ ਇੱਕ ਤਰੀਕਾ ਹੈਗਾ ਜੋ ਜੋ ਹਿਪਨੋਟਾਈਜ਼ ਕਰਨ ਵਾਲੀ ਗਰਲ ਸੀਗੀ ਇਹੋ ਜੀ ਕੋਈ ਗੱਲ ਇਹਦੇ ਚ ਹਜੇ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਜਿਹੜੀ ਤਫਤੀਸ਼ ਸਾਡੀ ਜਿਹੜੀ ਹੈਗੀ ਉਹ ਡੂੰਘਾਈ ਨਾਲ ਆਪਾਂ ਕਰਾਂਗੇ ਔਰ ਉਹਦੇ ਜੋ ਵੀ ਗੱਲ ਸਾਹਮਣੇ ਆਈ ਉਸ ਹਿਸਾਬ ਨਾਲ ਆਪਾਂ ਵਾਅਦਾ ਜਰਮ ਕਰਾਂਗੇ ਨਹੀਂ ਹੁਣ ਜਿਹੜਾ ਹੈਗਾ ਸਮਾਨ ਰਿਕਵਰੀ ਦੇ ਵਾਸਤੇ ਸਾਡਾ ਹੁਣ ਆਪਾਂ ਉਪਰਾਲੇ ਕਰਾਂਗੇ ਹੁਣੇ ਜਸ ਸਾਨੂੰ ਰਿਮਾਂਡ ਮਿਲਿਆ ਹੈਗਾ 2 ਦਿਨ ਦਾ ਹੁਣ ਅਗਲੀ ਕਾਰਵਾਈ ਉਹਦੇ ਚੱਲੂਗੀ ਅੰਧਵਿਸ਼ਵਾਸ ਵੀ ਕਹਿ ਸਕਦੇ ਆ ਦੇਖੋ ਜੀ ਕੋਈ ਵੀ ਤੁਹਾਡਾ ਪੈਸਾ ਡਬਲ ਕਰਕੇ ਨਹੀਂ ਦੇ ਸਕਦਾ ਥੇਰ ਇਜ਼ ਨੋ ਫਰੀ ਲੰਚ ਇਨ ਦ ਸੋਸਾਇਟੀ ਕੋਈ ਵੀ ਤੁਹਾਨੂੰ ਅਗਰ ਫਰੀ ਵਿੱਚ ਕੋਈ ਦੇਣ ਦੀ ਗੱਲ ਕਰ ਰਿਹਾ ਹੈ ਤਾਂ ਮਤਲਬ ਉਹ ਠੱਗੀ ਮਾਰ ਰਿਹਾ ਹੈਗਾ ਸਾਈਬਰ ਕ੍ਰਾਈਮਨਲਸ ਵੀ ਐਸੀ ਚੀਜ਼ ਦਾ ਫਾਇਦਾ ਉਠਾਉਂਦੇ ਹੈਗੇ ਨੇ ਉਹ ਕਹਿੰਦੇ ਨੇ ਜੀ ਤੁਸੀਂ ਸਟਾਕ ਵਿੱਚ ਲਗਾਓ ਬਟ ਇਹੋ ਜੀ ਕੋਈ ਗੱਲ ਨਹੀਂ ਜਦ ਤੱਕ ਤੁਸੀਂ ਮਿਹਨਤ ਨਹੀਂ ਕਰੋਗੇ ਉਦੋਂ ਤੱਕ ਤੁਹਾਨੂੰ ਪੈਸਾ ਨਹੀਂ ਮਿਲਣ ਵਾਲਾ ਤੇ ਇਹਨਾਂ ਜਾਲ ਸਾਜਾਂ ਤੋਂ ਬਚ ਕੇ ਰਹੋ ਔਰ ਜਿਹੜਾ ਹੈਗਾ ਪੁਲਿਸ ਦਾ ਸਾਥ ਦਿਓ ਬਾਬਾ ਕਿੱਦਾਂ ਡਬਲ ਕਰੇ ਪੈਸੇ ਕੀ ਕਹਿੰਦੇ ਹੁੰਦੇ ਸੀ ਬਾਬਾ ਕਿੱਦਾਂ ਡਬਲ ਕਰਦਾ ਪੈਸੇ ਕੀ ਕਹਿੰਦੇ ਹੁੰਦੇ ਸੀ ਹਾਂ ਬਾਬਾ ਮੈਂ ਕਦੇ ਗਿੱਟੇ ਹੀ ਜਾਂਦੇ ਜਰ ਖੇਡਣਾ ਆਪ ਹਾਂ ਕਿੰਨੇ ਤੋਂ ਹੋਰ ਤੁਹਾਨੂੰ ਵੀ ਢੰਗ ਦੱਸਦੇ ਯਾਰ ਜੀ ਮੈਂ ਕਦੇ ਕਰਨਾ ਜਨਾਬ ਕਿਸ ਉਹ ਗਹਿਣੇ ਕਿੱਥੇ ਗਹਿਣੇ ਉਹਨਾਂ ਦੇ ਮੈਂ ਵੀ ਨਹੀਂ ਮੈਂ ਦੱਸਿ ਕੁੜੀ ਕੁੜੀ ਕੌਣ ਸੀ ਨਾਲ ਤੁਹਾਡੇ ਇੱਕ ਕੁੜੀ ਸੀ ਚਲੋ ਚਲੋ ਦੱਸਿਓ ਜਾਨੋ ਮੁੱਦਿਰ ਕੋਲੀਏ ਲੱਗ ਲੱਗ ਬਾਸ ਪਹਿਲਾਂ ਵੀ ਕਰੇ ਆ ਪਹਿਲਾਂ ਵੀ ਕਰੇ ਕੰਮ ਆਹ ਵੀ ਠੀਕ ਕਰੇ ਤੇ ਨਾ ਮੈਂ ਘੱਟ ਨਹੀਂ ਸਕਦਾ ਕੀ ਕਹਿ ਰਹੇ ਸੀ